ਸਰਕਾਰੀ ਸਕੂਲ ਨੂੰ ਪਿੰਡ ਵਾਸੀਆਂ ਨੇ ਜੜਿਆ ਤਾਲਾ, ਪ੍ਰਿੰਸੀਪਲ ਤੇ ਟੀਚਰ ਕੀਤੇ ਅੰਦਰ ਬੰਦ।
ਸਿੱਖਿਆ ਦਾ ਨਿੱਜੀਕਰਨ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਟੀਚਰਾਂ ਦਾ ਪ੍ਰਬੰਧ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਲਹਿਰਾਗਾਗਾ ਦੇ ਪਿੰਡ ਲਹਿਲ ਖੁਰਦ ਦੇ ਸਰਕਾਰੀ ਸਕੂਲ ਦੇ ਵਿੱਚ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਬੱਚਿਆਂ ਦੀ ਪੜ੍ਹਾਈ ਤੋਂ ਪਰੇਸ਼ਾਨ ਪਿੰਡ ਵਾਲਿਆਂ ਨੇ ਸਰਕਾਰੀ ਸਕੂਲ ਨੂੰ ਜਿੰਦਾ ਲਗਾ ਦਿੱਤਾ। ਇੰਨਾ ਹੀ ਨਹੀਂ, ਪਿੰਡ ਵਾਸੀਆਂ ਨੇ ਸਕੂਲ ਦੀ ਪ੍ਰਿੰਸੀਪਲ ਤੇ ਅਧਿਆਪਕਾਂ ਨੂੰ ਵੀ ਸਕੂਲ ਦੇ ਅੰਦਰ ਹੀ ਬੰਦ ਕਰ ਦਿੱਤਾ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਸਕੂਲ ਦੇ ਵਿੱਚ ਸੱਤ ਅਧਿਆਪਕਾਂ ਦੀ ਲੋੜ ਹੈ, ਪਰ ਸਿਰਫ ਤਿੰਨ ਹੀ ਅਧਿਆਪਕ ਹਨ, ਜੋ ਦੋ ਸੌ ਤੋਂ ਜ਼ਿਆਦਾ ਬੱਚਿਆਂ ਨੂੰ ਪੜ੍ਹਾਉਂਦੇ ਹਨ। ਉਹਨਾਂ ਕਿਹਾ ਹੈ ਕਿ ਇਸ ਕਾਰਨ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ, ਜਿਸ ਤੋਂ ਨਾਰਾਜ਼ ਪਿੰਡ ਵਾਲਿਆਂ ਨੇ ਸਕੂਲ ਦੇ ਬਾਹਰ ਪ੍ਰਦਰਸ਼ਨ ਕੀਤਾ।
ਮੇਰਾ ਨਾਮ ਬਾਲੀ ਸਿੰਘ ਹੈ ਜੀ, ਪਿੰਡ ਲੇ- ਪਿੰਡ ਲੇਲ ਖੁਰਦ ਜੀ।
ਬਾਲੀ ਸਿੰਘ ਜੀ, ਕਿਵੇਂ ਦੇਖਦੇ ਹੋ ਇੰਨੇ ਲੰਬੇ ਸਮੇਂ ਤੋਂ ਜਿਹੜੇ ਟੀਚਰ ਆ ਸਕੂਲ ਦੇ ਵਿੱਚ ਘੱਟ ਨੇ, ਬੱਚਿਆਂ ਦੀ ਪੜ੍ਹਾਈ ਤੇ ਅਸਰ ਪੈ ਰਿਹਾ, ਵੀ ਕੀ ਕਹਿਣਾ ਚਾਹੁੰਦੇ ਹੋ, ਕਿਉਂ ਅੱਜ ਸਕੂਲ ਬੰਦ ਕੀਤਾ?
ਕਹਿਣਾ ਤਾਂ ਜੀ ਇਹੀ ਚਾਹੁੰਦੇ ਹਾਂ, ਦੇਖੋ ਮੇਨ ਪੜ੍ਹਾਈ ਹੈ, ਜੇ ਬੱਚੇ ਪੜ੍ਹਨਗੇ ਤਾਂ ਮਾੜਾ ਮੋਟਾ ਗਿਆਨ ਆਊਗਾ, ਗਿਆਨ ਆਊਗਾ ਤਾਂ ਗੱਲ ਕਰਨ ਜੋਗਾ ਹੋਊਗਾ। ਇੱਕ ਪਾਸੇ ਦੇਖੋ TET pass, E T T pass ਜਿਹੜੇ ਕ- ਕਰੀ ਬੈਠੇ ਨੇ, ਉਹ ਸਰਕਾਰਾਂ ਮਤਲਬ ਕਿ ਉਹਨਾਂ ਦੇ ਡਾਂਗਾ ਮਾਰਦੀਆਂ ਨੇ। ਇੱਕ ਪਾਸੇ ਸਾਨੂੰ ਜਦੋਂ ਅਸੀਂ ਟੀਚਰਾਂ ਬਾਰੇ ਗੱਲ ਕਰਦੇ ਹਾਂ ਤਾਂ ਉਹ ਫਿਰ ਕਹਿੰਦੇ ਟੀਚਰ ਹੈ ਨਹੀਂ, ਤਾਂ ਟੀਚਰ ਤਾਂ ਫਿਰ ਸਰਕਾਰ ਦੇਊਗੀ ਨਾ, ਜ਼ਿੰਮੇਵਾਰੀ ਤਾਂ ਇਹਨਾਂ ਦੀ ਬਣਦੀ ਹੈ। ਇੰਨੀ ਕਹਿੰਦੇ ਹੋਏ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਸਾਨੂੰ ਜਿੰਨੀਆਂ ਜਿੰਨੀਆਂ ਸਾਡੀਆਂ ਕਲਾਸਾਂ ਨੇ ਉਹਨੇ ਸਾਨੂੰ ਟੀਚਰ ਹੋਣੇ ਚਾਹੀਦੇ ਨੇ।
ਕਿੰਨੇ ਟੀਚਰਾਂ ਦੀ ਘਾਟ ਹੈ ਸਕੂਲ ਦੇ ਵਿੱਚ?
ਇੱਥੇ ਜੀ ਘਾਟੇ ਘਾਟੇ ਅੱਠਵੀਂ ਤੱਕ ਦਾ ਸਕੂਲ ਹੈ ਇੱਥੇ, ਠੀਕ ਹੈ ਨਾ, ਸਿਰਫ ਤਿੰਨ ਚਾਰ ਟੀਚਰ ਨੇ ਇੱਥੇ ਦੋਨੇ ਦੋਨੇ ਸਕੂਲਾਂ 'ਚ।
ਜੇਕਰ ਸੰਘਰਸ਼ ਹੋਰ ਵੀ ਤਿੱਖਾ ਕਰਨਾ ਪਵੇ ਕਰੋ?
ਹਾਂਜੀ ਹਾਂ, ਕਰਾਂਗੇ ਜੀ, ਸੰਘਰਸ਼ ਤਿੱਖਾ ਕਰਾਂਗੇ, ਬੱਚਿਆਂ ਵਾਸਤੇ ਲੜਾਂਗੇ। ਜੇ ਹਾਂ ਇੱਦੋਂ ਜ਼ਿਆਦਾ ਲੋੜ ਪਈ ਤਾਂ ਹੋਰ ਵੀ ਕਰਾਂਗੇ।
ਠੀਕ ਹੈ।
ਹਾਂਜੀ।
ਜੈਦੀਪ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਪਿੰਡ ਲੇਲ ਖੁਰਦ।
ਜੈ ਜੈਦੀਪ ਸਿੰਘ ਜੀ, ਕਿਵੇਂ ਦੇਖਦੇ ਹੋ ਤੁਹਾਡੇ ਪਿੰਡ ਦੇ ਵਿੱਚ ਅੱਜ ਟੀਚਰਾਂ ਦੀ ਘਾਟ ਨੂੰ ਪੂਰਾ ਕਰਨ ਲਈ ਕਿਹਾ ਇਹ ਕਦਮ ਚੁੱਕਣਾ ਪੈ ਗਿਆ ਕਿ ਸਕੂਲ ਨੂੰ ਜਿੰਦਾ ਲਾਣਾ ਪੈ ਗਿਆ?
ਇਹ ਤਾਂ ਜੀ ਅਸੀਂ ਬਹੁਤ ਚਿਰ ਤੋਂ ਦੇਖਦੇ ਆ ਰਹੇ ਹਾਂ ਜੋ ਸਰਕਾਰਾਂ ਨੇ ਆਪਾਂ ਨੂੰ ਲਾਰੇ ਲਾਉਂਦੀਆਂ ਨੇ, ਸਕੂਲਾਂ ਦੇ ਬਿਲਡਿੰਗਾਂ ਦੇ ਕਲਰ ਕਰਤੇ, ਫੋਟੋਆਂ ਬਣਾਤੀਆਂ, ਸਮਾਰਟ ਸਕੂਲ ਬਣ ਗਏ, ਪਰ ਟੀਚਰ ਨਹੀਂ ਸਕੂਲ 'ਚ ਕਿਸੇ ਪਿੰਡ 'ਚ ਹੀ ਹੋਣਗੇ ਪੂਰੇ। ਵੈਸੇ ਸਾਡੇ ਦੋ ਟੀਚਰ ਨੇ, ਪੰਜਵੀਂ ਤੱਕ ਆ ਸਕੂਲ ਹੈ ਉਰਲਾ, ਅਤੇ ਲਾ ਲਓ ਆਪਾਂ ਬੱਚੇ ਦੋ ਨਹੀਂ ਸਾਂਭ ਸਕਦੇ ਘਰੇ, ਦੋ ਸੌ ਬੱਚਾ ਕਿਵੇਂ ਸਾਂਭਣਗੇ ਉਹ?
ਸਰਕਾਰ ਜਿੱਥੇ ਵਾਅਦੇ ਕਰਦੀ ਹੈ, ਪਿਛਲੀਆਂ ਸਰਕਾਰਾਂ ਵੀ ਕਰਦੀਆਂ ਨੇ ਵੀ ਅਸੀਂ ਸਮਾਰਟ ਸਕੂਲ ਬਣਾ ਤੇ, ਕੀ ਲੱਗਦਾ ਵੀ ਕੁਛ ਹੈ?
ਸਮਾਰਟ ਸਕੂਲ ਤਾਂ ਜੀ ਉਹੀ ਅਗਰ ਕਲਰਾਂ ਨਾਲ ਸਮਾਰਟ ਸਕੂਲ ਨਹੀਂ ਬਣਦੇ, ਆਪਾਂ ਬਿਲਡਿੰਗਾਂ ਤੋਂ ਕੀ ਲੈਣਾ ਜੀ? ਜੇ ਆਪਾਂ ਬੱਚਿਆਂ ਦਾ ਭਵਿੱਖ ਬਚਾਉਣਾ ਤਾਂ ਆਪਾਂ ਨੂੰ ਪੜ੍ਹਾਈ ਚਾਹੀਦੀ, ਆਪਾਂ ਨੂੰ ਟੀਚਰ ਚਾਹੀਦੇ ਨੇ।
ਹੁਣ ਕੀ ਮੰਗ ਕਰਦੇ ਹੋ?
ਟੀਚਰਾਂ ਦੀ ਮੰਗ ਕਰਦੇ ਹਾਂ, ਟੀਚਰ ਪੂਰੇ ਕਰੇ ਸਰਕਾਰ, ਨਹੀਂ ਸੰਘਰਸ਼ ਅਸੀਂ ਇੱਦੋਂ ਲੰਮਾ ਕਰਾਂਗੇ, ਤਕੜਾ ਕਰਾਂਗੇ, ਅੱਗੇ ਐਕਸ਼ਨ ਲਵਾਂਗੇ ਜੀ।
ਇਸ ਬਾਰੇ ਜਦੋਂ ਸਕੂਲ ਦੇ ਪ੍ਰਿੰਸੀਪਲ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਵੀ ਆਪਣੀ ਬੇਬਸੀ ਜ਼ਾਹਰ ਕੀਤੀ ਹੈ। ਉਹਨਾਂ ਨੇ ਕਿਹਾ ਕਿ ਕਈ ਵਾਰ ਸਰਕਾਰ ਨੂੰ ਲਿਖਿਆ ਗਿਆ ਕਿ ਸਕੂਲ ਵਿੱਚ ਅਧਿਆਪਕਾਂ ਦੀ ਗਿਣਤੀ ਪੂਰੀ ਕੀਤੀ ਜਾਵੇ, ਪਰ ਉਹਨਾਂ ਦੀ ਮੰਗ ਨਹੀਂ ਸੁਣੀ ਜਾ ਰਹੀ।
ਮੈਡਮ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਪ੍ਰਕਾਸ਼ ਕੌਰ ਹੈ ਜੀ।
ਕਿਹੜੇ ਸਕੂਲ ਦੇ ਪ੍ਰਿੰਸੀਪਲ ਹੋ?
ਲੇਲ ਖੁਰਦ, ਸਰਕਾਰੀ ਪ੍ਰਾਇਮਰੀ ਸਕੂਲ ਲੇਲ ਲੇਲ ਖੁਰਦ।
ਮੈਡਮ, ਕਿੰਨੇ ਟੀਚਰਾਂ ਦੀ ਘਾਟ ਹੈ ਤੁਹਾਡੇ ਸਕੂਲ ਦੇ ਵਿੱਚ? ਅੱਜ ਪਿੰਡ ਵਾਸੀਆਂ ਵੱਲੋਂ ਟੀਚਰਾਂ ਦੀ ਘਾਟ ਨੂੰ ਲੈ ਕੇ ਜਿੰਦਾ ਲਾ ਕੇ ਸਕੂਲ ਬੰਦ ਕਰ ਦਿੱਤਾ ਗਿਆ ਜੀ।
ਸਾਡੇ ਕੋਲ ਦੋ ਸੌ ਬੱਚਾ ਹੈਗਾ, ਅਸੀਂ ਚਾਰ ਟੀਚਰ ਆ, ਸੱਤ ਪੋਸਟਾਂ ਨੇਗੀਆਂ। ਫਿਲਹਾਲ ਤਾਂ ਅਸੀਂ ਚਾਰ ਹੀ ਇੱਥੇ ਹਾਜ਼ਰ ਅਤੇ ਤਿੰਨ ਦੀ ਘਾਟ ਆ, ਉਸ ਕਰਕੇ ਇਹਨਾਂ ਪਿੰਡ ਵਾਸੀਆਂ ਨੇ ਜਿੰਦਾ ਲਾਇਆ ਹੋਇਆ।
ਮੈਡਮ, ਤੁਸੀਂ ਲਿਖ ਕੇ ਭੇਜੇ ਤੁਹਾਡੇ ਮਹਿਕਮੇ ਨੂੰ ਵੀ ਸਾਡੇ ਘਾਟ ਹੈ ਸਕੂਲ ਦੇ ਵਿੱਚ?
ਹਾਂ, ਸਾਡੇ ਪਹਿਲਾਂ ਲਿਖ ਕੇ ਭੇਜਿਆ ਹੋਇਆ, ਸਾਰਾ ਇਨਫੋਰਮੇਸ਼ਨ ਗਈ ਹੋਈ ਹੈ।
ਕੀ ਕਾਰਨ ਫਿਰ ਸਰਕਾਰ ਨੇ ਕਿਉਂ ਨਹੀਂ ਪੂਰੀ ਕੀਤੀ? ਬਾਰ-ਬਾਰ ਤੁਸੀਂ ਲਿਖ ਕੇ ਭੇਜ,
ਇਹ ਤਾਂ ਹੁਣ ਸਰਕਾਰ ਬੋਲਦੀ ਹੈ ਵੀ ਸਾਡੇ ਕੋਲ ਜੇ ਅਧਿਆਪਕ ਦੀ ਘਾਟ ਆ ਗਈ, ਵੀ ਜਦੋਂ ਨਵੀਂ ਭਰਤੀ ਆਊਗੀ ਅਸੀਂ ਤੁਹਾਡੇ ਕੋਲ ਟੀਚਰ ਭੇਜ ਦਾਂਗੇ।
ਕੋਈ ਡੈਪੂਟੇਸ਼ਨ ਵਾਸਤੇ ਨਹੀਂ ਕਿਹਾ ਵੀ ਕੋਈ ਟੀਚਰ?
ਡੈਪੂਟੇਸ਼ਨ ਵਾਸਤੇ ਅਸੀਂ ਕਿਹਾ ਹੋਇਆ ਸੀ, ਹੈ ਹੀ ਨਹੀਂ ਟੀਚਰ ਹੀ ਨਹੀਂ ਕਹਿੰਦੇ ਸਾਡੇ ਕੋਲ ਹੈਗੇ।
ਪਰ ਹੁਣ ਪਿੰਡ ਵਾਸੀਆਂ ਨੇ ਸਕੂਲ ਬੰਦ ਕਰ ਰੱਖਿਆ ਜੀ, ਇੱਥੇ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਇਸ ਚਲੋ ਇਹਨਾਂ ਦਾ ਹ- ਹੱਕ ਬਣਦਾ, ਪਰ ਲੋਕ ਨਹੀਂ ਸੀ ਲਾਉਣਾ ਹੈਗਾ, ਚਲੋ ਰੱਖਣਾ ਸੀਗਾ। ਹਾਂਜੀ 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 ਅਸੀਂ ਸਵੇਰ ਦੀ ਅਸੀਂ ਮਹਿਕਮੇ ਵੱਲੋਂ ਮਹਿਕਮੇ ਨੂੰ ਦੇ ਰੱਖੀ ਹੈ ਜਾਣਕਾਰੀ।
ਮਹਿਕਮੇ ਨੂੰ ਦਿੱਤੀ ਹੈ ਕੋਈ ਜਾਣਕਾਰੀ ਇਹਦੀ ਤੁਸੀਂ?
ਲੋਕਾਂ ਦਾ ਕਹਿਣਾ ਹੈ ਕਿ ਸਕੂਲਾਂ ਦੀਆਂ ਇਮਾਰਤਾਂ ਨੂੰ ਰੰਗ ਕਰਕੇ, ਬੋਰਡ ਲਗਾ ਕੇ ਸਕੂਲ ਸਮਾਰਟ ਨਹੀਂ ਬਣ ਜਾਂਦੇ। ਸਕੂਲਾਂ ਵਿੱਚ ਟੀਚਰ ਹੋਣੇ ਵੀ ਜ਼ਰੂਰੀ ਨੇ। ਸੰਗਰੂਰ ਤੋਂ ਹਰਪ੍ਰੀਤ ਸਿੰਘ ਕੋਹਲੀ ਦੀ report, live Punjabi T V.
Live Punjabi T V ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi Tv ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।